ਇੱਕ ਦਿਨ ਮੀਰ ਮੰਨੂ ਦੀ ਕੈਦ ਦੇ ਵਿੱਚ ਬੈਠੀ ਬੀਬੀ ਨੇ ਇੱਕ ਮੁਗਲ ਸਿਪਾਹੀ ਨੂੰ ਆਵਾਜ਼ ਮਾਰੀ ਤੇ ਦੂਸਰਾ ਮੁਗਲ ਸਿਪਾਹੀ ਉਹਨੂੰ ਕਹਿੰਦਾ ਕਿ ਉਹ ਬੀਬੀ ਤੈਨੂੰ ਆਵਾਜ਼ ਮਾਰ ਰਹੀ ਹੈ, ਤੇ ਨਾਲ ਹੀ ਉਹ ਕਹਿੰਦਾ ਕਿ ਉਹ ਜੋ ਕੁਛ ਵੀ ਬੀਬੀ ਤੇਰੇ ਤੋਂ ਮੰਗੂਗੀ ਨਾ, ਉਹਨੂੰ ਦੇ ਦੇਈਂ, ਕਿਉਂਕਿ ਉਹ ਕਹਿੰਦਾ ਕਿ ਅਸੀਂ ਹੁਕਮ ਦੇ ਬੱਝੇ ਜ਼ਰੂਰ ਹਾਂ, ਪਰ ਇਹਨਾਂ ਨਵਾਬਾਂ ਵਰਗੇ, ਇਹਨਾਂ ਰਾਜਿਆਂ ਵਰਗੇ ਕਠੋਰ ਨਹੀਂ। ਜਿੰਨਾ ਇਹਨਾਂ ਬੀਬੀਆਂ ਤੇ ਜ਼ੁਲਮ ਹੋ ਰਿਹਾ, ਅਸੀਂ ਇੰਨੇ ਜ਼ਾਲਮ ਨਹੀਂ ਕਿ ਇਹਨਾਂ ਦੀ ਕੋਈ ਗੱਲ ਵੀ ਨਾ ਮੰਨ ਸਕੀਏ। ਸੋ ਕਹਿੰਦਾ ਕਿ ਜੋ ਕੁਛ ਉਹ ਤੇਰੇ ਤੋਂ ਮੰਗੂਗੀ ਨਾ, ਉਹਨੂੰ ਦੇ ਦੀਂ। ਫਿਰ ਜਦੋਂ ਉਹ ਸਿਪਾਹੀ ਬੀਬੀ ਦੀ ਗੱਲ ਸੁਣ ਕੇ ਵਾਪਸ ਆਉਂਦਾ ਤੇ ਉਹ ਉੱਚੀ ਉੱਚੀ ਰੋ ਰਿਹਾ ਹੁੰਦਾ। ਪਹਿਲਾ ਸਿਪਾਹੀ ਉਹਨੂੰ ਕਹਿੰਦਾ ਕਿ ਕੀ ਹੋ ਗਿਆ, ਤੂੰ ਰੋ ਕਿਉਂ ਰਿਹਾ? ਤਾਂ ਉਸ ਸਿਪਾਹੀ ਤੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਉਹ ਫਿਰ ਉਹਨੂੰ ਪੁੱਛਦਾ ਕਿ ਐਸਾ ਬੀਬੀ ਨੇ ਤੇਰੇ ਤੋਂ ਕੀ ਮੰਗ ਲਿਆ ਕਿ ਤੂੰ ਰੋ ਰਿਹਾ ਹੈ? ਇਹੋ ਜਿਹੀ ਕਿਹੜੀ ਗੱਲ ਹੋ ਗਈ ਵੀ ਇੰਨਾ ਉੱਚੀ ਉੱਚੀ ਰੋ ਰਿਹਾ? ਫਿਰ ਉਸ ਸਿਪਾਹੀ ਨੇ ਰੋਂਦੇ ਰੋਂਦੇ ਜਵਾਬ ਦਿੱਤਾ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਕਿ ਮੈਂ ਜਦੋਂ ਬੀਬੀ ਕੋਲ ਗਿਆ ਨਾ, ਉਹਨੇ ਮੈਨੂੰ ਕਿਹਾ ਕਿ ਆਹ ਜਿਹੜਾ ਹਾਰ ਬੱਚੇ ਦੇ ਟੋਟਿਆਂ ਵਾਲਾ ਤੂੰ ਮੇਰੇ ਗਲ 'ਚ ਪਾ ਕੇ ਗਿਆ ਨਾ, ਇਹ ਅਸਲ 'ਚ ਮੇਰੇ ਪੁੱਤ ਦਾ ਨਹੀਂ। ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਤੂੰ ਉਸ ਮਾਈ ਦੇ ਗਲ ਵਿੱਚ ਪਾਇਆ ਹੋਇਆ, ਉੱਥੋਂ ਹਾਰ ਲੈ ਕੇ ਮੇਰੇ ਗਲ 'ਚ ਪਾ, ਤੇ ਇਹ ਬੱਚੇ ਦੇ ਟੋਟਿਆਂ ਵਾਲਾ ਹਾਰ ਇਹਦੀ ਮਾਂ ਲੱਭ ਕਿੱਥੇ ਆ, ਤੇ ਇਹ ਹਾਰ ਉਹਦੇ ਗਲ 'ਚ ਪਾ। ਉਹ ਦੋਨੋਂ ਸਿਪਾਹੀ ਆਪਸ 'ਚ ਗੱਲਾਂ ਕਰਨ ਲੱਗ ਪਏ ਕਿ ਜਿਸ ਕੌਮ ਦੀਆਂ ਮਾਵਾਂ, ਜਿਸ ਕੌਮ ਦੀਆਂ ਭੈਣਾਂ ਇੰਨੀਆਂ ਸਿਦਕ ਵਾਲੀਆਂ ਹੋਣ, ਇੰਨੇ ਸਿਰੜ ਵਾਲੀਆਂ ਹੋਣ, ਉਹਨਾਂ ਨੂੰ ਕਿਵੇਂ ਹਰਾਇਆ ਜਾ ਸਕਦਾ, ਉਹਨਾਂ ਨੂੰ ਕਿਵੇਂ ਝੁਕਾਇਆ ਜਾ ਸਕਦਾ, ਕਿਵੇਂ ਤੋੜਿਆ ਜਾ ਸਕਦਾ? ਇਹ ਆ ਸਿੱਖਾਂ ਦੀ ਚੜ੍ਹਦੀ ਕਲਾ ਤੇ ਇੱਦਾਂ ਦੇ ਅਣਗਿਣਤ ਵਰਤਾਰੇ ਇਤਿਹਾਸ 'ਚ ਦਰਜ ਆ।